ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੀ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਕੱਲ੍ਹ moga police ਨੂੰ ਤਿੰਨ ਵੱਡੀ ਸਫਲਤਾ ਹਾਸਿਲ ਹੋਈ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ, ਅੱਠ ਕਿਲੋ ਅਫੀਮ ਦੇ ਨਾਲ ਦੋ ਨਸ਼ਾ ਤਸਕਰ ਕੱਲ੍ਹ ਇੰਚਾਰਜ ਨਾਰਕੋਟਿਕ ਸੈੱਲ ਦੀ ਟੀਮ ਨੇ ਕਾਬੂ ਕੀਤੇ ਹੈ। ਇਹਦੇ ਵਿੱਚ ਐਸਪੀ ਹੈੱਡਕੁਆਟਰ ਸਾਹਿਬ ਤੇ ਡੀਐਸਪੀ ਡੀ ਸਾਹਿਬ ਦੀ ਸੁਪਰਵਿਜ਼ਨ 'ਚ ਆਹ ਸਾਰਾ ਕੰਮ ਹੋਇਆ ਹੈ। ਇਹਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਸਤਵੰਜਾ ਅਠਾਰਾਂ ਪੱਚੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਨਿਹਾਲ ਸਿੰਘ ਵਾਲਾ ਦਰਜ ਕੀਤਾ ਗਿਆ ਹੈ ਤੇ ਦੋ ਅਕਿਊਜ਼ਡ ਅਰੈਸਟ ਕੀਤੇ ਨੇ। ਇਹਨਾਂ ਨੂੰ ਹਿੰਮਤਪੁਰਾ ਨਾਕਾ, ਜਿਹੜਾ ਇੰਟਰ ਡਿਸਟ੍ਰਿਕਟ ਪੁਆਇੰਟ ਹੈ, ਉੱਥੋਂ ਅਰੈਸਟ ਕੀਤਾ ਗਿਆ ਹੈ ਤੇ ਅੱਠ ਕਿਲੋ ਅਫੀਮ ਲੈ ਕੇ ਸਵਿਫਟ ਗੱਡੀ ਦੇ ਵਿੱਚ ਅਸਾਮ ਮੇਘਾਲਿਆ ਵਾਲੀ ਸਾਈਡ ਤੋਂ ਆਏ ਸੀ।
ਕਿੱਥੋਂ ਦੇ ਰਹਿਣ ਵਾਲੇ ਸਰ ਇਹ?
ਇਹ ਦੋਨੇ ਹੀ ਬੁੱਟਰ ਪਿੰਡ ਦੇ ਰਹਿਣ ਵਾਲੇ ਨੇ। ਇੱਕ ਦਾ ਨਾਂ ਹੈ ਜਗਰੂਪ ਸਿੰਘ ਉਰਫ ਰੂਪਾ, ਦੂਜਾ ਹੈ ਗੁਰਪ੍ਰੀਤ ਸਿੰਘ ਪੁੱਤਰ ਭੋਲਾ ਸਿੰਘ। ਦੋਨੋਂ ਬੁੱਟਰ ਪਿੰਡ ਦੇ ਰਹਿਣ ਵਾਲੇ ਨੇ।
ਇਹ ਡਿਲੀਵਰੀ ਕਿੱਥੇ ਦੇਣੀ ਸੀ ਸਰ?
ਇਹਨਾਂ ਨੇ ਲੋਕਲੀ ਇੱਥੇ ਸਪਲਾਈ ਕਰਨੀ ਸੀ ਆਪਣੇ ਪਿੰਡ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ।
ਪਹਿਲਾਂ ਵੀ ਸਰ ਮੁਕੱਦਮੇ ਦਰਜ ਇਹਨਾਂ ਦੇ?
ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਨਹੀਂ।
ਸਰ, ਇੰਨੀ ਵੱਡੀ ਜਿਹੜੀ ਰਿਕਵਰੀ ਹੋਈ ਆ, ਕਿੱਥੋਂ ਲੈ ਕੇ ਆਏ ਸਰ ਇੰਨੀ ਰਿਕਵਰੀ? ਜਿਹੜੇ ਪੁਆਇੰਟਸ ਨਾਕੇ ਚੱਕ ਕੇ ਜਿਹੜੇ ਇੱਥੇ ਪਹੁੰਚੇ ਸਰ, ਇੱਥੋਂ ਰਿਕਵਰੀ ਹੋਈ ਆ।
ਉਹਦੇ ਵਿੱਚ ਇਹਨਾਂ ਨੇ ਆਪਣੀ ਗੱਡੀ ਦੇ ਵਿੱਚ ਕੈਵਿਟੀਜ਼ ਵਗੈਰਾ ਇਹ ਬਣਾ ਕੇ ਰੱਖਦੇ ਹੈ, ਜਿਹਦੇ ਕਰਕੇ ਕਈ ਵਾਰੀ ਪੁਲਿਸ ਦੇ ਰੂਟੀਨ ਚੈਕਿੰਗ ਦੇ ਵਿੱਚ ਨਹੀਂ ਆਉਂਦੇ, ਬਟ ਇੱਥੇ ਕਿਉਂਕਿ ਇਹ ਸ਼ੱਕੀ ਲੱਗੇ ਤੇ ਪੁਲਿਸ ਦੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਵੀ ਹੈਗੀ ਸੀ, ਉਹਦੇ ਕਰਕੇ ਜਦੋਂ ਡੂੰਘਾਈ ਨਾਲ ਗੱਡੀ ਦੀ ਤਲਾਸ਼ੀ ਲਈ ਗਈ, ਉਹਦੇ ਵਿੱਚ ਆ ਅਫੀਮ ਜਿਹੜੀ ਹੈ ਰਿਕਵਰ ਹੋ ਗਈ ਹੈ।
ਕਿੱਥੇ ਛੁਪਾ ਕੇ ਰੱਖੀ ਸੀਗੀ ਸਰ ਗੱਡੀ 'ਚ?
ਇਹ ਗੱਡੀ ਇਹਨਾਂ ਦੀ ਆਪਣੀ ਹੈ ਸਰ? ਗੱਡੀ ਆਪਣੀ ਹੈ ਇਹਨਾਂ ਦੀ?
ਗੱਡੀ ਜਗਰੂਪ ਸਿੰਘ ਦੇ ਨਾਂ 'ਤੇ ਹੀ ਹੈਗੀ ਹੈ, ਹਾਂਜੀ।
ਕਿੱਥੇ ਲੁਕੋ ਕੇ ਰੱਖੀ ਸਰ ਇਹਨਾਂ ਨੇ ਅਫੀਮ?
ਉਹ ਕੰਡਕਟਰ ਸਾਈਡ ਜਿਹੜੀ ਹੈਗੀ ਆ, ਉਹਦੇ ਥੱਲੇ ਉਹਨਾਂ ਨੇ ਕੋਈ ਉਹ ਬਣਾਈ ਹੋਈ ਸੀ ਥਾਂ, ਜਿੱਥੇ ਇਹਨਾਂ ਨੇ ਲੁਕੋ ਕੇ ਰੱਖੀ ਸੀ।
ਸਰ, ਅਦਾਲਤ ਪੇਸ਼ ਕਰਤਾ ਸਰ, ਕਿੰਨਾ ਰਿਮਾਂਡ ਮਿਲਿਆ?
ਇਹਨਾਂ ਨੂੰ ਅੱਜ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਿਲ ਕਰਾਂਗੇ।
ਗੱਡੀ ਕਿਹੜੀ ਹੈ ਸਰ?
ਗੱਡੀ ਸਵਿਫਟ ਕਾਰ ਹੈਗੀ ਹੈ। ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੀ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਕੱਲ੍ਹ moga police ਨੂੰ ਤਿੰਨ ਵੱਡੀ ਸਫਲਤਾ ਹਾਸਿਲ ਹੋਈ ਹੈ। ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ, ਅੱਠ ਕਿਲੋ ਅਫੀਮ ਦੇ ਨਾਲ ਦੋ ਨਸ਼ਾ ਤਸਕਰ ਕੱਲ੍ਹ ਇੰਚਾਰਜ ਨਾਰਕੋਟਿਕ ਸੈੱਲ ਦੀ ਟੀਮ ਨੇ ਕਾਬੂ ਕੀਤੇ ਹੈ। ਇਹਦੇ ਵਿੱਚ ਐਸਪੀ ਹੈੱਡਕੁਆਟਰ ਸਾਹਿਬ ਤੇ ਡੀਐਸਪੀ ਡੀ ਸਾਹਿਬ ਦੀ ਸੁਪਰਵਿਜ਼ਨ 'ਚ ਆਹ ਸਾਰਾ ਕੰਮ ਹੋਇਆ ਹੈ। ਇਹਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਸਤਵੰਜਾ ਅਠਾਰਾਂ ਪੱਚੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਥਾਣਾ ਨਿਹਾਲ ਸਿੰਘ ਵਾਲਾ ਦਰਜ ਕੀਤਾ ਗਿਆ ਹੈ ਤੇ ਦੋ ਅਕਿਊਜ਼ਡ ਅਰੈਸਟ ਕੀਤੇ ਨੇ। ਇਹਨਾਂ ਨੂੰ ਹਿੰਮਤਪੁਰਾ ਨਾਕਾ, ਜਿਹੜਾ ਇੰਟਰ ਡਿਸਟ੍ਰਿਕਟ ਪੁਆਇੰਟ ਹੈ, ਉੱਥੋਂ ਅਰੈਸਟ ਕੀਤਾ ਗਿਆ ਹੈ ਤੇ ਅੱਠ ਕਿਲੋ ਅਫੀਮ ਲੈ ਕੇ ਸਵਿਫਟ ਗੱਡੀ ਦੇ ਵਿੱਚ ਅਸਾਮ ਮੇਘਾਲਿਆ ਵਾਲੀ ਸਾਈਡ ਤੋਂ ਆਏ ਸੀ।
ਕਿੱਥੋਂ ਦੇ ਰਹਿਣ ਵਾਲੇ ਸਰ ਇਹ?
ਇਹ ਦੋਨੇ ਹੀ ਬੁੱਟਰ ਪਿੰਡ ਦੇ ਰਹਿਣ ਵਾਲੇ ਨੇ। ਇੱਕ ਦਾ ਨਾਂ ਹੈ ਜਗਰੂਪ ਸਿੰਘ ਉਰਫ ਰੂਪਾ, ਦੂਜਾ ਹੈ ਗੁਰਪ੍ਰੀਤ ਸਿੰਘ ਪੁੱਤਰ ਭੋਲਾ ਸਿੰਘ। ਦੋਨੋਂ ਬੁੱਟਰ ਪਿੰਡ ਦੇ ਰਹਿਣ ਵਾਲੇ ਨੇ।
ਇਹ ਡਿਲੀਵਰੀ ਕਿੱਥੇ ਦੇਣੀ ਸੀ ਸਰ?
ਇਹਨਾਂ ਨੇ ਲੋਕਲੀ ਇੱਥੇ ਸਪਲਾਈ ਕਰਨੀ ਸੀ ਆਪਣੇ ਪਿੰਡ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ।
ਪਹਿਲਾਂ ਵੀ ਸਰ ਮੁਕੱਦਮੇ ਦਰਜ ਇਹਨਾਂ ਦੇ?
ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਨਹੀਂ।
ਸਰ, ਇੰਨੀ ਵੱਡੀ ਜਿਹੜੀ ਰਿਕਵਰੀ ਹੋਈ ਆ, ਕਿੱਥੋਂ ਲੈ ਕੇ ਆਏ ਸਰ ਇੰਨੀ ਰਿਕਵਰੀ? ਜਿਹੜੇ ਪੁਆਇੰਟਸ ਨਾਕੇ ਚੱਕ ਕੇ ਜਿਹੜੇ ਇੱਥੇ ਪਹੁੰਚੇ ਸਰ, ਇੱਥੋਂ ਰਿਕਵਰੀ ਹੋਈ ਆ।
ਉਹਦੇ ਵਿੱਚ ਇਹਨਾਂ ਨੇ ਆਪਣੀ ਗੱਡੀ ਦੇ ਵਿੱਚ ਕੈਵਿਟੀਜ਼ ਵਗੈਰਾ ਇਹ ਬਣਾ ਕੇ ਰੱਖਦੇ ਹੈ, ਜਿਹਦੇ ਕਰਕੇ ਕਈ ਵਾਰੀ ਪੁਲਿਸ ਦੇ ਰੂਟੀਨ ਚੈਕਿੰਗ ਦੇ ਵਿੱਚ ਨਹੀਂ ਆਉਂਦੇ, ਬਟ ਇੱਥੇ ਕਿਉਂਕਿ ਇਹ ਸ਼ੱਕੀ ਲੱਗੇ ਅਤੇ ਪੁਲਿਸ ਦੇ ਕੋਲ ਸੀਕਰੇਟ ਇਨਫੋਰਮੇਸ਼ਨ ਵੀ ਹੈਗੀ ਸੀ, ਉਹਦੇ ਕਰਕੇ ਜਦੋਂ ਡੂੰਘਾਈ ਨਾਲ ਗੱਡੀ ਦੀ ਤਲਾਸ਼ੀ ਲਈ ਗਈ, ਉਹਦੇ ਵਿੱਚ ਆ ਅਫੀਮ ਜਿਹੜੀ ਹੈ ਰਿਕਵਰ ਹੋ ਗਈ ਹੈ।
ਕਿੱਥੇ ਛੁਪਾ ਕੇ ਰੱਖੀ ਸੀ ਸਰ ਗੱਡੀ 'ਚ?
ਤੇ ਗੱਡੀ ਇਹਨਾਂ ਦੀ ਆਪਣੀ ਹੈ ਸਰ? ਗੱਡੀ ਆਪਣੀ ਹੈ ਇਹਨਾਂ ਦੀ?
ਗੱਡੀ ਜਗਰੂਪ ਸਿੰਘ ਦੇ ਨਾਂ 'ਤੇ ਹੀ ਹੈਗੀ ਹੈ। ਹਾਂਜੀ, ਉਹ ਕੰਡਕਟਰ ਸਾਈਡ ਜਿਹੜੀ ਹੈਗੀ ਆ, ਉਹਦੇ ਥੱਲੇ ਉਹਨਾਂ ਨੇ ਕੋਈ ਉਹ ਬਣਾਈ ਹੋਈ ਸੀ ਥਾਂ, ਜਿੱਥੇ ਇਹਨਾਂ ਨੇ ਲੁਕੋ ਕੇ ਰੱਖੀ ਸੀ।
ਕਿੱਥੇ ਲੁਕੋ ਕੇ ਰੱਖੀ ਸਰ ਇਹਨਾਂ ਨੇ ਅਫੀਮ? ਸਰ, ਅਦਾਲਤ ਪੇਸ਼ ਕਰਤਾ ਸਰ, ਕਿੰਨਾ ਰਿਮਾਂਡ ਮਿਲਿਆ?
ਇਹਨਾਂ ਨੂੰ ਹਾਜ਼ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਿਲ ਕਰਾਂਗੇ।
ਗੱਡੀ ਕਿਹੜੀ ਹੈ ਸਰ?
ਗੱਡੀ ਸਵਿਫਟ ਕਾਰ ਹੈਗੀ ਹੈ।